ਇਸ ਵਕਤ ਅਸੀਂ ਸੁਲਤਾਨਪੁਰ ਲੋਧੀ ਦੇ ਮੰਡ ਇਲਾਕੇ ਦੇ ਵਿੱਚ ਮੌਜੂਦ ਆ, ਜਿੱਥੇ ਹੜ੍ਹ ਦੇ ਲੱਖਾਂ ਕਰੋੜਾਂ ਦਾ ਨੁਕਸਾਨ ਕੀਤਾ ਹੋਇਆ। ਤਾਂ ਤੁਸੀਂ ਵੇਖ ਸਕਦੇ ਹੋ, ਜਿਸ ਪਾਸੇ ਵੀ ਤੁਹਾਡੀ ਨਜ਼ਰ ਪੈਂਦੀ ਆ, ਤਬਾਹੀ ਹੀ ਤਬਾਹੀ ਨਜ਼ਰ ਆਉਂਦੀ ਆ। ਤਾਂ ਜਿੱਥੇ ਇੱਕ ਪਾਸੇ ਤਬਾਹੀ ਨਜ਼ਰ ਆਉਂਦੀ ਆ ਤੇ ਉੱਥੇ ਕੁਝ ਲੋਕਾਂ ਦੇ ਲਈ ਆਸ ਵੀ ਨਜ਼ਰ ਆਉਂਦੀ ਆ, ਕਿਉਂਕਿ ਪੰਜਾਬੀ ਗਾਇਕ Mankirt Aulakh, ਜਿਨ੍ਹਾਂ ਦੇ ਵੱਲੋਂ ਅੱਜ ਟਰੈਕਟਰਾਂ ਦੀ ਸੇਵਾ ਕੀਤੀ ਗਈ ਆ। ਵੇਖ ਸਕਦੇ ਹੋ ਕਿ ਸੋਨਾਲੀਕਾ ਟਰੈਕਟਰ ਜਿਹੜਾ ਤੁਸੀਂ ਕੈਮਰੇ ਦੇ ਰਾਹੀਂ ਵੇਖ ਰਹੇ ਹੋਵੋਗੇ, ਤਾਂ 21 ਸੋਨਾਲੀਕਾ ਟਰੈਕਟਰ ਜਿਹੜੇ ਉਹਨਾਂ ਦੇ ਵੱਲੋਂ ਇਸ ਇਲਾਕੇ ਨੂੰ ਅੱਜ ਦਿੱਤੇ ਗਏ ਨੇ। ਜੇਕਰ Mankirt Aulakh ਦੀ ਗੱਲ ਕੀਤੀ ਜਾਵੇ ਤਾਂ ਇਸ ਤੋਂ ਪਹਿਲਾਂ Mankirt Aulakh ਦੇ ਵੱਲੋਂ 20 ਟਰੈਕਟਰ ਦਿੱਤੇ ਜਾ ਚੁੱਕੇ ਨੇ ਤੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਪਹਿਲਾਂ ਗੁਰਦੁਆਰਾ ਬੇਰ ਸਾਹਿਬ ਦੇ ਵਿੱਚ ਉਹ ਮੱਥਾ ਟੇਕਦੇ ਨੇ, ਉਸ ਤੋਂ ਬਾਅਦ ਇੱਕ ਘਰ ਦੇ ਵਿੱਚ ਜਾਂਦੇ ਨੇ, ਜਿਸ ਘਰ ਦਾ ਨੁਕਸਾਨ ਹੋ ਚੁੱਕਿਆ ਸੀਗਾ, ਕਿਉਂਕਿ ਹੜ੍ਹਾਂ ਦੇ ਕਾਰਨ ਘਰ ਉਹ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਚੁੱਕਿਆ ਸੀਗਾ। ਤਾਂ ਉਸ ਘਰ ਨੂੰ ਉਹਨਾਂ ਨੇ ਕੈਸ਼ ਦਿੱਤਾ ਹੈਗਾ ਤੇ ਉਸ ਤੋਂ ਬਾਅਦ ਉਹ ਜੋ ਟਰੈਕਟਰ ਦੀ ਸੇਵਾ ਉਹਨਾਂ ਦੇ ਵੱਲੋਂ ਕੀਤੀ ਗਈ ਆ, ਉਹ ਟਰੈਕਟਰ ਤੁਸੀਂ ਵੇਖ ਸਕਦੇ ਹੋ ਕਿ Mankirt Aulakh ਹੁਣ ਪਹੁੰਚ ਚੁੱਕੇ ਨੇ। ਤੁਸੀਂ ਵੇਖ ਸਕਦੇ ਹੋ ਕਿ Mankirt Aulakh ਜਿਹੜੇ ਖੁਦ ਟਰੈਕਟਰ ਚਲਾ ਰਹੇ ਨੇ, ਤਾਂ ਬਾਬਾ ਸੁੱਖਾ ਸਿੰਘ ਸਰਹਾਲੀ ਉਹਨਾਂ ਨੂੰ ਇਹ ਟਰੈਕਟਰ ਦਿੱਤੇ ਗਏ ਨੇ। 21 ਦਾ ਟਰੈਕਟਰ ਅੱਜ Mankirt Aulakh ਦੇ ਵੱਲੋਂ ਬਾਹੂਪੁਰ ਮੰਡ ਜਿਹੜਾ ਹੈਗਾ ਉਸ ਇਲਾਕੇ ਨੂੰ ਦਿੱਤੇ ਗਏ ਨੇ, ਕਿਉਂਕਿ ਇਸ ਇਲਾਕੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਕਿੰਨੇ ਫੁੱਟ ਮਿੱਟੀ ਚੜ੍ਹ ਆਈ ਆ। ਖਾਸ ਤੌਰ ਤੇ ਬਾਹੂਪੁਰ ਇਲਾਕੇ ਦੀ ਗੱਲ ਕੀਤੀ ਜਾਵੇ, ਫਿਰੋਜ਼ਪੁਰ, ਫਾਜ਼ਿਲਕਾ, ਇਸ ਤੋਂ ਇਲਾਵਾ ਅਜਨਾਲਾ ਸਾਈਡ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਹਾਲਾਤ ਜਿਹੜੇ ਬਦ ਤੋਂ ਬੱਤਰ ਸੀਗੇ। ਤਾਂ ਜਿੱਥੇ ਪਹਿਲਾਂ ਹੜ੍ਹ ਆਏ ਤੇ ਉਸ ਤੋਂ ਬਾਅਦ ਹੜ੍ਹ ਆਪਣੇ ਨਾਲ ਮਿੱਟੀ ਲੈ ਆਏ, ਤਾਂ ਇਸ ਮਿੱਟੀ ਨੂੰ ਚੱਕਣਾ ਇੱਥੇ ਬਹੁਤ ਵੱਡਾ ਟਾਸਕ ਆ ਗਿਆ। ਤਾਂ ਵੇਖ ਸਕਦੇ ਹੋ ਕਿ Mankirt Aulakh ਜਿਹੜੇ ਖੁਦ ਟਰੈਕਟਰ ਚਲਾ ਰਹੇ ਨੇ। ਤਾਂ ਇਸ ਤੋਂ ਪਹਿਲਾਂ ਇਹਨਾਂ ਦੇ ਵੱਲੋਂ 20 ਟਰੈਕਟਰ ਦਿੱਤੇ ਗਏ ਨੇ। ਜੇਕਰ ਕਲਾਕਾਰ ਭਾਈਚਾਰੇ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚੋਂ Rajvir Jawanda ਜਿਹੜੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ, ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ, ਤਾਂ ਅਜਿਹੇ ਦੇ ਵਿੱਚ ਹਰ ਕੋਈ ਉਹਨਾਂ ਲਈ ਵੀ ਅਰਦਾਸਾਂ ਕਰ ਰਿਹਾ ਤੇ ਜਿਹੜੇ ਲੋਕ ਇੱਥੇ ਹੜ੍ਹਾਂ ਦੌਰਾਨ ਫਸੇ ਤਾਂ ਉਹਨਾਂ ਦੇ ਲਈ ਵੀ ਕਲਾਕਾਰ ਭਾਈਚਾਰਾ ਵੱਧ ਚੜ੍ਹ ਕੇ ਅੱਗੇ ਆਇਆ, ਉਹਨਾਂ ਵੱਲੋਂ ਟਰੈਕਟਰ ਦਿੱਤੇ ਗਏ। Mankirt Aulakh ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਵੱਲੋਂ ਬਕਾਇਦਾ ਘਰ ਬਣਵਾ ਕੇ ਦਿੱਤੇ ਗਏ। ਤਾਂ ਵੇਖ ਸਕਦੇ ਹੋ ਕਿ ਟਰੈਕਟਰ ਤੇ ਖਾਸ ਤੌਰ ਤੇ ਲਿਖਿਆ ਹੁੰਦਾ ਟੀਮ Mankirt Aulakh. ਤਾਂ ਇਹਨਾਂ ਦੇ ਪੂਰੀ ਟੀਮ ਜਿਹੜੀ ਕੰਮ ਕਰਦੀ ਹੈਗੀ ਆ ਤੇ ਹੁਣ ਉਹਨਾਂ ਦੇ ਵੱਲੋਂ ਟਰੈਕਟਰ ਜੋ ਦਿੱਤੇ ਜਾ ਰਹੇ ਨੇ, ਤਾਂ ਅੱਗੇ ਉਹ ਟਰੈਕਟਰ ਲੈ ਕੇ ਜਾਣਗੇ, ਕਿਉਂਕਿ ਜੇਕਰ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਸੰਸਥਾਵਾਂ ਨੂੰ ਟਰੈਕਟਰ ਦਿੱਤੇ ਜਾ ਰਹੇ ਸੀਗੇ। ਹੁਣ ਗਰਾਊਂਡ ਤੇ Mankirt Aulakh ਖੁਦ ਉਤਰੇ ਨੇ, ਖੁਦ ਟਰੈਕਟਰ ਚਲਾ ਰਹੇ ਨੇ। ਨੌਜਵਾਨ ਪੀੜ੍ਹੀ ਉਹਨਾਂ ਨੂੰ ਫੋਲੋ ਕਰਦੀ ਹੈਗੀ ਆ। ਹਾਲਾਂਕਿ ਜਵਾਨੀ ਦੀ ਗੱਲ ਕੀਤੀ ਜਾਵੇ, ਇਹਨਾਂ ਹੜ੍ਹਾਂ ਦੇ ਦੌਰਾਨ ਜਵਾਨੀ ਨੇ ਪੂਰਾ ਜਿਹੜਾ ਜੋਸ਼ ਦਿਖਾਇਆ ਹੈਗਾ ਕਿ ਕਿਸ ਤਰ੍ਹਾਂ ਕੋਈ ਬਠਿੰਡਾ ਤੋਂ ਚੱਲਿਆ, ਮੁਕਤਸਰ ਤੋਂ ਚੱਲਿਆ, ਜਾਣੀ ਕਿ ਪੰਜਾਬ ਦੇ ਹਰ ਕੋਨੇ ਦੇ ਵਿੱਚੋਂ ਨੌਜਵਾਨ ਪੀੜ੍ਹੀ ਚੱਲੀ ਤੇ ਉਹਨਾਂ ਇਲਾਕਿਆਂ ਦੇ ਵਿੱਚ ਪਹੁੰਚੀ ਜਿੱਥੇ ਹੜ੍ਹ ਆਏ ਹੋਏ ਸੀਗੇ। ਬੰਨ੍ਹ ਜਿਹੜੇ ਉੱਥੇ ਮਜ਼ਬੂਤ ਕੀਤੇ ਗਏ ਹੈਗੇ ਆ।
ਤੇ ਦੇਖ ਸਕਦੇ ਹੋ ਕਿ Mankirt Aulakh ਜਿਹੜੇ ਖੁਦ ਟਰੈਕਟਰ ਚਲਾ ਰਹੇ ਨੇ। ਤੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ Mankirt Aulakh ਦਾ ਜਨਮ ਦਿਨ ਵੀ ਹੈਗਾ ਤੇ ਜਨਮ ਦਿਨ ਮੌਕੇ ਉਹ ਅੱਜ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਤੇ ਪਹੁੰਚੇ ਸੀਗੇ, ਜਿੱਥੇ ਉਹਨਾਂ ਦੇ ਵੱਲੋਂ ਗੁਰਦੁਆਰਾ ਬੇਰ ਸਾਹਿਬ ਦੇ ਵਿੱਚ ਮੱਥਾ ਟੇਕਿਆ ਗਿਆ। Rajvir Jawanda ਦੇ ਲਈ ਵੀ ਉਹਨਾਂ ਦੇ ਵੱਲੋਂ ਅਰਦਾਸ ਕਰਵਾਈ ਗਈ। ਇਸ ਤੋਂ ਇਲਾਵਾ ਜਿਹੜੇ ਕਿਸਾਨ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਉਹਨਾਂ ਦੇ ਲਈ ਵੀ ਅਰਦਾਸ ਕਰਵਾਈ ਗਈ। ਖਾਸ ਤੌਰ ਤੇ ਇੱਕ ਜਿਸ ਦੇ ਵਿੱਚ ਇੱਕ ਛੋਟੀ ਬੱਚੀ ਸੀਗੀ, ਉਸ ਨੂੰ ਗਿਆ। ਤੇ ਇਸ ਤੋਂ ਇਲਾਵਾ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਰਸਤਾ ਜਿਹੜਾ ਇੱਥੇ ਤੱਕ ਪਹੁੰਚਣ ਦਾ ਸੀਗਾ ਕਿ ਕਾਫੀ ਖਤਰਨਾਕ ਰਸਤਾ ਕਿਹਾ ਜਾ ਸਕਦਾ, ਕਿਉਂਕਿ ਇੱਕ ਆਰਜੀ ਬੰਨ੍ਹ ਤਿਆਰ ਕੀਤਾ ਗਿਆ ਤੇ ਉਸ ਰਸਤੇ ਦੇ ਰਾਹੀਂ Mankirt Aulakh ਪੂਰੀ ਆਪਣੀ ਟੀਮ ਦੇ ਨਾਲ ਇੱਥੇ ਪਹੁੰਚਦੇ ਨੇ। ਤੇ ਉਸ ਤੋਂ ਬਾਅਦ ਵੇਖ ਸਕਦੇ ਹੋ ਕਿ ਜਿੱਥੇ ਟਰੈਕਟਰ ਖੜਾਏ ਹੋਏ ਸੀਗੇ, ਉਹ ਸਵੇਰ ਵੇਲੇ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਸੀਗੀਆਂ ਕਿ ਗੁਰਦੁਆਰਾ ਹੱਟ ਸਾਹਿਬ ਦੇ ਸਾਹਮਣੇ ਜਿਹੜੇ ਟਰੈਕਟਰ ਉਤਾਰੇ ਗਏ ਤੇ ਉਸ ਤੋਂ ਬਾਅਦ ਟਰੈਕਟਰਾਂ ਨੂੰ ਇੱਥੇ ਲਿਆਂਦਾ ਗਿਆ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਅਸੀਂ ਕਿਹਾ ਸੀ ਵੀ ਆਪਾਂ ਸੇਵਾ ਪੰਜਾਬ ਦੇ ਪੁੱਤ ਹੀ ਪੰਜਾਬ ਲਈ ਬਹੁਤ ਨੇ, ਠੀਕ ਆ। ਸੋ ਅਸੀਂ ਹੁਣ ਮੈਨੂੰ ਲੱਗਦਾ 20 ਟਰੈਕਟਰ ਪਹਿਲਾਂ ਸੀ, 21 ਹੁਣ ਆ ਗਏ, 41 ਟਰੈਕਟਰ ਆ ਗਏ, ਠੀਕ ਆ। ਤੇ ਮੈਂ ਆਹੀ ਕਹਿਣਾ ਵੀ ਜਿਵੇਂ Mankirt Aulakh ਟੀਮ, ਸਾਡੀ ਟੀਮ, ਸਾਡੇ ਭਰਾ ਸੇਵਾ ਕਰ ਰਹੇ ਨੇ, ਹੋਰ ਵੀ ਜਿਹੜੇ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਵੇਖ ਰਹੇ ਆ, ਅੱਜ ਪੰਜਾਬ ਨੂੰ ਲੋੜ ਆ, ਪਲੀਜ਼ ਆਪਦੇ ਘਰਾਂ 'ਚ ਨਾ ਬਹੋ, ਪੰਜਾਬ ਲਈ ਆਓ, ਜਿੰਨਾ ਨਾਲ ਖੜਿਆ ਜਾ ਸਕੇ। ਅੱਜ ਦਾ ਇਹ ਟਾਈਮ ਆ, ਪੰਜਾਬ ਨੂੰ ਲੋੜ ਆ ਆਪਦੇ ਪੰਜਾਬੀਆਂ ਦੀ, ਠੀਕ ਆ। ਮੈਂ ਪਹਿਲਾਂ ਵੀ ਕਿਹਾ ਸੀ, ਜਿਹੜੇ ਬਾਹਰ ਨੇ ਫਲਾਈਟ ਕਰਾ ਕੇ ਆਓ, ਕਿਵੇਂ ਮਰਜ਼ੀ, ਅੱਜ ਆਪਾਂ ਆਪਦੇ ਭਰਾਵਾਂ ਨਾਲ ਰਲ ਕੇ ਖੜੀਏ। ਬਾਕੀ ਬੜੀ ਖੁਸ਼ੀ ਹੋਈ ਕਾਰ ਸੇਵਾ ਵਾਲੇ ਸੰਤ ਆ ਸਾਰੇ, ਤੁਸੀਂ ਕੈਮਰੇ ਇੱਧਰ ਨੂੰ ਕਰ ਦਿਓ, ਆ ਪਤਾ ਲੱਗ ਜੂਗਾ ਕੀ ਆ। ਦੇਖੋ ਬੰਨ, ਠੀਕ ਆ, ਉਹ ਦੇਖੋ ਜੀ ਸਾਰੇ ਮੋਟਰਾਂ ਰਹਿ ਗਈਆਂ ਕੱਲੀਆਂ, ਫੁੱਟ ਰੇਤਾ ਆ ਚੁੱਕਿਆ। ਉਹ ਜਿਹੜੀ ਅਸੀਂ ਕੀਤੀ ਟਰੈਕਟਰ ਕਾਰ ਸੇਵਾ ਵਾਲੇ ਸੰਤਾਂ ਨੂੰ ਦੇ ਰਹੇ ਹਾਂ। ਪਹਿਲਾਂ ਆਪਣਾ ਗਲੋਬਲ ਸਿੱਖ ਵਾਲਿਆਂ ਨੂੰ ਦਿੱਤੇ ਸੀ, ਹੁਣ ਕਾਰ ਸੇਵਾ ਵਾਲੇ ਸੰਤਾਂ ਨੂੰ ਦੇ ਰਹੇ ਹਾਂ। ਕਾਰ ਸੇਵਾ ਵਾਲੇ ਅੱਜ ਅਸੀਂ ਹੁੰਦਲ ਸਾਹਿਬ ਅੱਜ 20 ਟਰੈਕਟਰ ਦੇ ਕੇ ਜਾ ਰਹੇ ਹਾਂ। ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਠੀਕ ਆ, ਸਰਹਾਲੀ ਵਾਲੇ। ਅੱਜ ਆਪਾਂ 21 ਟਰੈਕਟਰ ਦੀ ਸੇਵਾ, ਭਲਵਾਨ ਜੀ, ਇੱਕ ਟਰੈਕਟਰ ਆਪਾਂ ਕਿੱਥੇ ਦਿੱਤਾ? ਵਜੀਦਪੁਰ। ਵਜੀਦਪੁਰ ਵਾਲੇ ਬਾਬਿਆਂ ਨੇ ਪਿਛਲੀ ਵਾਰੀ ਸੀ ਇਹਨਾਂ ਨੂੰ 10 ਟਰੈਕਟਰ ਕਹੇ ਸੀ, ਉਹਨਾਂ ਨੇ ਆਖਿਆ ਬੇਟਾ ਸਾਨੂੰ ਇੱਕ ਟਰੈਕਟਰ ਪਹੁੰਚਾ ਦਿਓ। ਸੋ ਇੱਕ ਟਰੈਕਟਰ ਉੱਥੇ ਆ। ਅੱਜ ਜਿਹੜੇ 20 ਟਰੈਕਟਰ ਆ ਵੀਰੇ, ਇਹਨਾਂ 'ਚ 10 ਟਰੈਕਟਰ ਆਪਣੇ ਬਾਬਿਆਂ ਕੋਲ ਹੀ ਰਹਿਣਗੇ, ਸਰਹਾਲੀ ਵਾਲੇ ਸੰਤਾਂ ਕੋਲ ਹੀ ਰਹਿਣਗੇ। ਜਿਹੜੇ 10 ਟਰੈਕਟਰ ਨੇ, ਇਹ ਕੀ ਹੋਊਗਾ, ਜਿਹੜੇ ਇਹ ਜਿੰਨਾ ਟਾਈਮ ਪੈਲੀਆਂ 'ਚ ਬਾਬੇ ਯੂਜ਼ ਕਰ ਰਹੇ ਨੇ, ਮਹੀਨਾ, 2 ਮਹੀਨੇ, 6 ਮਹੀਨੇ, ਤੁਹਾਨੂੰ ਜ਼ਿਆਦਾ ਪਤਾ ਹੋਣਾ ਕਿੰਨਾ ਟਾਈਮ ਯੂਜ਼ ਹੋਊਗਾ, ਜਿੰਨਾ ਟਾਈਮ ਵੀ ਯੂਜ਼ ਹੋਊਗਾ ਓਨਾ ਟਾਈਮ ਬਾਬਿਆਂ ਕੋਲ। ਉਦੋਂ ਬਾਅਦ ਜਿਹੜੇ ਜ਼ਿਆਦਾ ਨੁਕਸਾਨ ਹੋਇਆ ਨਾ, ਜਿਵੇਂ ਆਪਾਂ ਜਿਹੜੇ ਵੀਡੀਓਜ਼ 'ਚ ਆਉਂਦਾ, ਜਿਹੜੇ ਵੀਡੀਓਜ਼ 'ਚ ਆਪਣੇ ਕੋਲ ਆਉਂਦੇ ਆ, ਇਹ ਕਿੱਥੇ ਕਿੱਥੇ ਟੁੱਟਿਆ ਸੀ ਟਰੈਕਟਰ? ਇੱਕ
ਇੱਕ ਤਾਂ ਆਪਣੇ ਬਟਾਲੇ ਕੋਲ ਜਿਹੜਾ ਪਾਣੀ ਆ ਗਿਆ ਸੀ, ਉਹ ਲੰਗਰ ਲੈ ਕੇ ਜਾਂਦੇ ਤੇ
ਲੰਗਰ ਵਾਲਾ ਟਰੈਕਟਰ ਸੀ। ਜਿਨ੍ਹਾਂ ਜਿਨ੍ਹਾਂ ਦੇ ਵੀ ਟਰੈਕਟਰਾਂ ਦੀ ਆਪਾਂ ਐਡ ਆ, ਜਿਹੜੇ ਨੁਕਸਾਨ ਆ, ਬਾਕੀ 10 ਟਰੈਕਟਰ ਇਹ ਉਹਨਾਂ ਨੂੰ ਉਹ ਅਸੀਂ ਉਹ ਵੈਰੀਫਾਈ ਤੁਸੀਂ ਭੈਣੇ ਭਾਵੇਂ ਮੀਡੀਆ ਕਰ ਦਿਓ ਵੀਰੇ, ਤੁਸੀਂ ਸਾਨੂੰ ਦੱਸ ਦਿਓ, ਉਹ ਸਾਨੂੰ ਜਿਨ੍ਹਾਂ ਦੇ ਆਪਾਂ ਨੂੰ ਤੁਹਾਨੂੰ ਪਤਾ ਹੈ ਹਨਾ ਵੀ ਜਿਹੜਾ ਨੁਕਸਾਨ ਹੋਇਆ ਆਪਾਂ ਨੂੰ ਮੇਨ ਮੇਨ ਲੈ ਆਓ।
ਨੁਕਸਾਨ ਹੋਇਆ ਜਿਨ੍ਹਾਂ ਦਾ, ਉਹਨਾਂ ਨੂੰ ਲਿਸਟ ਬਣੀ ਹੋਈ ਆ ਸਾਡੇ ਕੋਲ, ਕੁਛ ਅਸੀਂ ਬਣਾਇਆ।
ਖਾਲਸਾ ਜੀ ਉਹ ਟਰੈਕਟਰ ਲਿਖ ਲਿਓ, 2 ਮਹੀਨਿਆਂ ਬਾਅਦ 3 ਮਹੀਨਿਆਂ ਬਾਅਦ 10 ਖਾਲਸਾ ਜੀ ਬਾਬਾ ਜੀ ਉਹਨਾਂ ਦੇ ਆ, 10 ਟਰੈਕਟਰ ਮੰਨ ਲਓ ਸੰਗਤ ਦੇ ਆ, ਠੀਕ ਆ ਜੀ। ਤੇ ਉਦੋਂ ਬਾਅਦ ਮੰਨ ਲਓ ਇਨ ਫਿਊਚਰ ਇਹਨਾਂ ਦੀ ਜਿੰਨੀ ਵੀ ਟਰੈਕਟਰਾਂ ਦੀ ਲਾਈਫ ਹੈਗੀ ਆ, ਤੁਸੀਂ ਸਾਧ ਸੰਗਤ ਜੀ ਸੰਤਾਂ ਕੋਲ ਆਓ, ਜਿੰਨੇ ਆਪਦਾ ਜਿਹੜਾ ਵੱਡਾ ਜ਼ਿਮੀਂਦਾਰ ਆ ਉਹਨਾਂ ਕੋਲ ਤਾਂ ਹੈਗਾ ਸਾਧਨ ਹਨਾ, ਜਿਹੜੇ ਨਿੱਕੇ ਜ਼ਿਮੀਂਦਾਰ ਨੇ ਉਹ ਸੰਤਾਂ ਮਹਾਂਪੁਰਸ਼ਾਂ ਤੋਂ ਟਰੈਕਟਰ ਲੈ ਕੇ ਜਾਓ। ਬਾਬਾ ਜੀ ਨੂੰ ਸਾਰੇ ਜਿੱਥੇ ਜਿੱਥੇ ਵੀ ਕਾਰ ਸੇਵਾ 'ਚ ਆਪਾਂ ਦੇ ਰਹੇ ਹਾਂ ਟਰੈਕਟਰ, ਹੱਥ ਜੋੜ ਕੇ ਮੈਂ ਇੱਕੋ ਗੱਲ ਕਹਿ ਰਿਹਾ ਬਾਬਾ ਜੀ, ਭਾਵੇਂ 5 ਸਾਲ ਨੂੰ ਵੀ ਤੁਹਾਡੇ ਤੋਂ ਕੋਈ ਲੈ ਕੇ ਜਾਂਦਾ, ਵੀ ਤੁਸੀਂ ਤੇਲ ਦੀ ਸੇਵਾ, ਕਿਉਂ ਸੰਦੀਪ ਸਿੰਘ ਜੀ, ਤੇਲ ਦੀ ਸੇਵਾ ਵੀ ਕਾਰ ਸੇਵਾ ਵਾਲੇ ਜ਼ਿਮੀਂਦਾਰ ਦੀ ਆਪ ਕਰਦੇ ਨੇ। ਤੇ ਬਾਬਿਆਂ ਨੇ ਆਹ ਚੀਜ਼ ਹਾਮੀ ਭਰੀ ਆ, ਕਿਉਂਕਿ ਬਾਬਿਆਂ ਨੇ ਆਖਿਆ ਸਾਰਾ ਕੁਛ ਹੀ ਸੰਗਤ ਦਾ, ਠੀਕ ਆ, ਤੇ ਇਹ ਤੋਂ ਖੁਸ਼ੀ ਵਾਲੀ ਗੱਲ ਕੋਈ ਨਹੀਂ। ਤੇ ਬਾਕੀ
ਇੱਕ ਘਰ ਰੁੜ ਗਿਆ ਸੀਗਾ, ਉਸ ਬਾਰੇ ਵੀ ਦੱਸ ਦਿਓ, ਨੀਂਹ ਪੱਥਰ ਰੱਖ।
ਜਿਹੜਾ ਹਾਂਜੀ ਇੱਕ ਘਰ ਰੁੜ ਗਿਆ ਸੀ, ਉਹਦਾ ਅੱਜ ਬਾਬਾ ਜੀ ਹੁਣਾਂ ਨੇ, ਉਹ ਵੀ ਦੋ ਬੱਚੀਆਂ ਯਾਰ, ਉਹ ਟਿੱਡੀ ਜੀ ਨੂੰ ਮੈਂ ਹੱਥਾਂ 'ਚ, ਕਿਉਂਕਿ ਹਾਂ ਹਨਾ ਉਹਦੇ ਟਿੱਡੀ ਜੀ ਨੂੰ ਮੈਂ ਹੱਥਾਂ 'ਚ, ਤੇ ਅੱਜ ਉਹਦਾ ਘਰ ਠੀਕ ਆ, ਬਹੁਤ ਖੁਸ਼ੀ ਵਾਲੀ ਗੱਲ। ਤੇ ਅੱਜ ਮੇਰਾ ਜਨਮ ਦਿਨ, ਤੇ ਮੈਂ ਪਹਿਲਾਂ ਵੀ ਦੱਸਿਆ, ਅੱਜ ਤੋਂ 4 ਦਿਨ ਪਹਿਲਾਂ ਮੇਰੇ ਫਾਦਰ ਸਾਹਿਬ ਦੀ ਨਿਗਾਹ ਚੱਲ ਗਈ ਸੀ, ਸ਼ੂਗਰ ਅਟੈਕ ਆ ਗਿਆ ਸੀ। ਤੇ ਜਿੱਦਣ ਰਾਜਵੀਰ ਵੀਰ ਵਾਲਾ ਕੰਮ ਹੁੰਦਾ, ਤੇ ਜਦੋਂ ਮੈਂ ਹਸਪੀਟਲ ਤੋਂ ਮੈਂ ਜਾਂਦਾ ਨਾ, ਇਹ ਮੇਰੀ ਵੀਡੀਓ ਵੀ ਆਉਂਦੀ ਆ, ਉਦੋਂ ਬਾਅਦ ਸਿੱਧਾ ਮੈਨੂੰ ਫੋਨ ਆਉਂਦਾ ਵੀ ਡੈਡੀ ਨੂੰ ਐ ਅਟੈਕ ਆ ਗਿਆ। ਤੇ ਅੱਜ ਦੇਖ ਲਓ, ਮੈਂ ਸਵੇਰੇ ਡੈਡੀ ਨੂੰ ਮਿਲ ਕੇ ਆਇਆ ਹਸਪਤਾਲ, ਮਿਲ ਕੇ ਮੈਂ ਨਿਕਲਿਆ ਤੇ ਅੱਜ ਗੁਰੂ ਨਾਨਕ ਦੇਵ ਜੀ ਦੀ ਹਨਾ ਪਵਿੱਤਰ ਧਰਤੀ ਤੇ ਮੈਂ ਪਹੁੰਚਿਆ। ਹਜੇ ਮੈਂ ਰਸਤੇ 'ਚ ਆਈ ਨਾ, ਜਲੰਧਰ ਕੋਲ ਮੈਨੂੰ ਡਾਕਟਰ ਦੀ ਵੀਡੀਓ ਕਾਲ ਆਈ ਤੇ ਫਾਦਰ ਸਾਹਿਬ ਦੀ ਮੰਨ ਲਓ ਨਿਗਾਹ ਵਾਪਸ ਆ ਗਈ ਹਨਾ, ਤੇ ਬਹੁਤ ਹਾਂ ਤੇ ਬਹੁਤ ਸੋ ਅੱਜ ਮੇਰਾ ਜਨਮ ਦਿਨ ਤੇ ਬੜੇ ਵਧੀਆ ਵੀ ਹਨਾ, ਹਾਂ ਵੀ ਬੜੀ ਖੁਸ਼ੀ ਮਿਲੀ ਹਨਾ। ਤੇ ਨਹੀਂ ਤਾਂ ਅੱਗੇ ਜਨਮ ਦਿਨ ਹੋਰ ਹਿਸਾਬ ਨਾਲ ਹੁੰਦੇ ਹੁੰਦੇ ਆ। ਤੇ ਬਾਕੀ ਰਾਜਵੀਰ ਜਵੰਦੇ ਵੀਰ ਵਾਸਤੇ
ਅੱਜ ਗੁਰਦੁਆਰਾ ਬੇਰ ਸਾਹਿਬ ਵਿਖੇ ਨਤਮਸਤਕ ਹੋਏ, ਕੀ ਅਰਦਾਸ ਕੀਤੀ ਹੈ?
ਅਰਦਾਸ ਜੀ ਸਾਰੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਆ, ਸਭ ਬਸ ਚੜ੍ਹਦੀ ਕਲਾ ਰਵੇ।
ਬਾਕੀ ਸਾਡਾ ਭਰਾ ਵੀਰੇ ਸੁੱਖ
ਰਾਜਵੀਰ ਦਾ ਕੋਈ ਹੋਇਆ
ਹਾਂ
ਸ਼ਾਂਤ ਹੋ ਕੇ
ਹੈ, ਗੱਲ ਹੋਈ ਹੈ?
ਹਾਂ, ਉਹਦਾ ਪਤਾ ਕੀ ਆ, ਪਰਿਵਾਰ 'ਚ ਜਾਵੇ, ਇੱਕ ਬੇਟਾ ਹੈ ਇੱਕ ਬੇਟੀ ਆ, ਠੀਕ ਆ, ਇੱਕ ਬੰਦੇ ਬਿਨਾਂ ਪਰਿਵਾਰ 'ਚ ਕੁਛ ਨਹੀਂ, ਵੀ ਆਪਦੇ ਪਰਿਵਾਰ 'ਚ ਹੱਸਦਾ ਖੇਡਦਾ ਪਹੁੰਚੇ, ਬਸ ਸਾਰੇ ਜਾਣੇ ਅਰਦਾਸ ਕਰੋ, ਠੀਕ ਹੈ।
ਸਹੀ ਹੋ ਕੇ ਆਪਣੇ ਘਰੇ ਆਵੇ।
ਬਾਕੀ ਮੇਰੀ ਡਾਕਟਰ ਸਾਹਿਬਾਂ ਨਾਲ ਗੱਲ ਹੋਈ ਸੀ, ਡਾਕਟਰ ਸਾਹਿਬ ਕਹਿੰਦੇ ਵੀ ਕ੍ਰਿਟੀਕਲ ਆ, ਪਰ ਦਵਾ ਤੋਂ ਹਨਾ, ਦਵਾਈ ਤੋਂ ਜਿਹੜੀ ਦਵਾ ਹਨਾ, ਉਹ ਵੀ ਉਹ ਕਹਿੰਦਾ ਵੀ ਬਾਬਾ, ਕਿਉਂਕਿ ਸਟਿਲ ਉਵੇਂ ਹੀ ਆ ਹਜੇ। ਅੱਜ 4-5 ਦਿਨ ਹੋ ਗਏ ਤੇ ਕੁਝ ਪਲੱਸ ਵੀ ਨਹੀਂ ਆ, ਕੁਝ ਨੈਗੇਟਿਵ ਵੀ ਨਹੀਂ ਆ, ਪਰ ਆਪਾਂ ਅਰਦਾਸ ਕਰੀਏ ਵੀ ਛੇਤੀ ਭਾਵੇਂ ਸਾਲ ਬੈੱਡ ਤੇ ਰਹਿ ਜੇ, 2 ਸਾਲ ਰਹਿ ਜੇ, ਯਾਰ ਕੋਈ ਦਿੱਕਤ ਨਹੀਂ, ਪਰ ਆਪਦੇ ਘਰੇ ਆਵੇ। ਸਾਰੇ ਅਰਦਾਸ ਕਰੋ। ਤੇ ਮੈਂ ਬਸ ਹੁਣ ਇੰਨਾ ਕਹਿ ਕੇ ਟਾਈਮ ਹੋ ਗਿਆ ਜੀ, 3:30 ਵੱਜ ਗਏ ਆ, 3:30 ਹੋ ਗਏ, 4 ਵਜੇ, ਤੇ ਮੈਂ ਵੀ ਤੁਰਦਾ ਟਾਈਮ ਨਾਲ ਚੰਡੀਗੜ੍ਹ ਨੂੰ। ਤੇ ਇੰਨੀ ਚੀਜ਼ ਹੀ ਸਾਰਿਆਂ ਨੂੰ ਕਬੂਲ, ਸਾਰਿਆਂ ਦੀ ਆ ਗਈ ਬਾਈਟ, ਕਿਸੇ ਰਹਿ ਤਾਂ ਨਹੀਂ ਗਈ? ਹਾਂ, ਕਿਉਂਕਿ ਮੈਂ ਸਾਰੇ ਪੱਤਰਕਾਰਾਂ ਨਾਲ, ਸਾਰੇ ਆਪਦੇ ਭਰਾਵਾਂ ਨਾਲ ਆਖਿਆ ਸੀ ਟਰੈਕਟਰ
ਲਾਸਟ ਸਵਾਲ ਕਿ ਇੰਨੇ ਥ੍ਰੈਟ ਆਉਣ ਦੇ ਬਾਵਜੂਦ ਤੁਸੀਂ ਲੋਕਾਂ ਦੀ ਸੇਵਾ ਕਰ ਰਹੇ ਹੋ।
ਥ੍ਰੈਟ
ਕਈ ਗਾਇਕ ਜਿਹੜੇ ਆ ਇਸ ਦੁਨੀਆ ਤੋਂ ਜਾ ਚੁੱਕੇ, ਤੁਹਾਨੂੰ ਪਤਾ ਥ੍ਰੈਟ ਪਹਿਲਾਂ ਉਹਨਾਂ ਨੂੰ ਆਉਂਦੇ।
ਥ੍ਰੈਟ ਵੀਰੇ ਦੇਖੋ, ਮਹਾਰਾਜ ਦੀ ਕਿਰਪਾ ਵੀਰੇ, ਠੀਕ ਆ, ਤੇ ਥ੍ਰੈਟ
ਉਹਨਾਂ ਨੂੰ ਪੰਜਾਬੀਆਂ ਦਾ ਨਹੀਂ ਬਖਸ਼ਣਾ ਜਿਹੜਾ ਕੋਈ ਇਹੋ ਜਿਹੀ ਕੰਮ ਕਰੂਗਾ।
ਵਾਹਿਗੁਰੂ, ਹਾਂ, ਚੜ੍ਹਦੀ ਕਲਾ, ਚੜ੍ਹਦੀ ਕਲਾ ਸਭ।
ਸਾਹਿਬ, ਇਹ ਉਹ ਵੀਰ ਆ ਜਿਹਨੇ ਧਾਹਾਂ ਮਾਰਦਾ ਸੀ ਨਾ ਜਦੋਂ ਬਾਹਰ ਟੁੱਟਾ।
ਅੱਛਾ, ਓਏ ਹੋਏ ਹੋਏ ਹੋਏ, ਵਾਹਿਗੁਰੂ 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 ਵਾਹਿਗੁਰੂ। ਕੋਈ ਨਹੀਂ, ਬਾਬਾ ਨਾਨਕ ਨਾਲ ਹੈ ਆਪਣੇ, ਚੜ੍ਹਦੀ ਕਲਾ। ਦਬਣਾ ਤਾਂ ਆਪਣੇ ਪੰਜਾਬੀਆਂ ਦੇ ਖੂਨ 'ਚ ਹੀ ਨਹੀਂ ਹੈਗਾ। ਬਾਕੀ ਜੇ ਥ੍ਰੈਟ ਆ, ਠੀਕ ਆ, ਮੈਂ ਫਿਰ ਕਹਿਣਾ, ਤੇ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਹੈ, ਕਿਸੇ ਚੀਜ਼ ਦੀ ਪਰਵਾਹ ਨਹੀਂ।